ਆਪਣੀ ਜਿਹੜੀ ਫੋਰਸ ਆ, ਜਿਹੜੀ ਨੌਜਵਾਨੀ, ਜਿਹੜੀ ਪੰਥਕ ਨੌਜਵਾਨੀ ਹੈ, ਜਿਹੜੀ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਹੈ, ਜਿਹੜੀ ਸਿੱਖੀ ਸਪਿਰਿਟ ਨਾਲ ਚੱਲਦੀ ਆ, ਉਹਨੂੰ ਕੋਈ ਹੋਰ ਕੰਟਰੋਲ ਕਰ ਰਿਹਾ। ਮਤਲਬ ਉਹਦੀ ਐਨਰਜੀ ਨੂੰ, ਉਹਦੇ ਸਾਰੇ ਸਿਸਟਮ ਨੂੰ ਆਪਦੇ ਮੁਫਾਦਾਂ ਵਾਸਤੇ ਉਹ ਵਰਤ ਰਹੇ ਤੇ ਉਹ ਉੱਤੇ ਆ ਰਹੇ। ਸੋ ਇਹ ਸੀਗਾ ਕਿ ਕੋਈ ਸੰਸਥਾ ਇੰਝ ਖੜ੍ਹੀ ਕੀਤੀ ਜਾਵੇ ਜਾਂ ਕੋਈ ਜਥੇਬੰਦੀ ਇੰਝ ਖੜ੍ਹੀ ਕੀਤੀ ਜਾਵੇ ਜਿਹੜੀ ਐਕਚੁਅਲੀ ਇਹ ਰੋਲ ਨਿਭਾਵੇ। ਸੋ ਇਹ ਗੱਲਾਂ ਹੁੰਦੀਆਂ ਸੀਗੀਆਂ, ਸਾਰਾ ਕੁਝ ਹੁੰਦਾ ਸੀ, ਪਰ ਇਹਨੂੰ ਅਸੀਂ ਸ਼ੇਪ ਦੇ ਵਿੱਚ ਮੱਤੇਆੜੇ ਵੇਲੇ ਲੈ ਕੇ ਆਏ। ਉਦੋਂ ਪਹਿਲਾਂ ਇਕੱਠੇ ਜ਼ਰੂਰ ਹੁੰਦੇ ਸੀ, ਅਸੀਂ ਪ੍ਰੋਟੈਸਟਾਂ ਤੇ ਵੀ ਜਾਂਦੇ ਸੀ ਲੋਕਾਂ ਦੀਆਂ ਤੇ ਬੁਲਾਇਆਂ ਤੇ ਪਹੁੰਚਦੇ ਵੀ ਸੀਗੇ, ਪਰ ਫਿਰ ਇੱਕ ਉਹਨੂੰ ਜਥੇਬੰਦਕ ਰੂਪ ਦੇਣਾ ਵੀ ਜ਼ਰੂਰੀ ਸੀ।
ਅੱਛਾ।
ਉਹ ਫਿਰ ਆਪਾਂ ਜਦੋਂ ਮੱਤੇਆੜੇ ਦੀ ਪ੍ਰੋਟੈਸਟ ਸੀਗੀ, ਉਦੋਂ ਅਸੀਂ ਸਤਲੁਜ ਦੇ ਕੰਢੇ ਹੀ ਖੜ੍ਹੇ ਸੀ। ਇੱਕ ਉਦੋਂ ਪਹਿਲਾਂ ਨਾਂ ਸੋਚਣ ਲੱਗ ਗਏ ਸੀ ਤੇ ਇਹ ਸੀਗਾ ਕਿ ਆਪਾਂ ਐ ਨਹੀਂ ਜਿਵੇਂ ਭਾਰਤੀ ਕਿਸਾਨ ਯੂਨੀਅਨ ਹੈ ਜਾਂ ਇੰਗਲਿਸ਼ ਦਾ ਨਾਂ ਜਾਂ ਜਿੱਥੇ ਮਤਲਬ ਪਾਰਟੀ, ਐ ਨਹੀਂ ਰੱਖਣਾ, ਆਪਾਂ ਸਿੱਖ ਰਵਾਇਤ ਚੋਂ ਨਾਂ ਲੈਣਾ।
ਹਾਂਜੀ।
ਸੋ ਮਿਸਲ ਸ਼ਬਦ ਤਾਂ ਇਸ ਕਰਕੇ ਆ ਗਿਆ ਕਿਉਂਕਿ ਸਿੱਖਾਂ ਦਾ ਸਭ ਤੋਂ ਸੋਹਣਾ ਇਤਿਹਾਸ ਕਹਿ ਲਓ ਜਾਂ ਗੌਰਵਮਈ ਇਤਿਹਾਸ ਜਾਂ ਗੋਲਡਨ ਪੀਰੀਅਡ ਜਿਹੜਾ ਸੀ ਉਹ ਮਿਸਲ ਕਾਲ ਸੀ, ਜਦੋਂ ਆਪਾਂ ਸਟਰਗਲ ਵੀ ਕੀਤੀ, ਇੱਕ ਅਖਲਾਕ ਵੀ ਵਿਖਾਇਆ ਤੇ ਰਾਜ ਆਪਦਾ ਕਾਇਮ ਕੀਤਾ ਉਹਦੇ ਵਿੱਚ।